ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਾਰੇ ਫਿਰੋਜ਼ਪੁਰ ਵਾਸੀਆਂ ਨਾਲ ਤੇ ਪੰਜਾਬੀਆਂ ਦੇ ਨਾਲ, ਪੰਜਾਬ ਵਾਲਿਆਂ ਦੇ ਨਾਲ ਮੈਂ ਇਹ ਖੁਸ਼ਖਬਰੀ ਸਾਂਝੀ ਕਰਨਾ ਚਾਹੁੰਦਾ ਕਿ ਜਿਹੜੀ ਕਿ ਵੰਦੇ ਭਾਰਤ ਟ੍ਰੇਨ, ਜਿਹੜੀ ਰਾਣਾ ਜੀ ਨੇ ਜਾ ਕੇ ਜਦੋਂ ਵੈਸ਼ਨਵ ਜੀ ਨੂੰ, ਰੇਲਵੇ ਮੰਤਰੀ ਸਾਹਿਬ ਨੂੰ ਜਾ ਕੇ ਮਿਲੇ ਤੇ ਉਹਨਾਂ ਨੇ ਮੰਗ ਕੀਤੀ ਸੀ ਕਿ ਇਹ ਰੇਲ ਚਲਾਈ ਜਾਵੇ। ਤੇ ਮੋਦੀ ਸਾਹਿਬ ਦੀ ਇਹ ਦੂਰ ਅੰਦੇਸ਼ੀ ਦੇਖਦੇ ਹੋਏ, ਜਿਹੜਾ ਕਿ ਉਹਨਾਂ ਨੇ ਵਿਕਸਿਤ ਭਾਰਤ, ਇੱਕ ਨਵਾਂ ਭਾਰਤ ਬਣਾਉਣ ਦੀ ਕੋਸ਼ਿਸ਼ ਕਰਦੇ ਪਏ, ਉਹਨਾਂ ਦੀ ਜਿਹੜੀ ਮੁਹਿੰਮ ਚੱਲਦੀ ਪਈ ਹੈ, ਹਰ ਕੋਨੇ ਨੂੰ, ਭਾਰਤ ਦੇ ਕੋਨੇ ਨੂੰ, ਹਰ ਕੋਨੇ ਨੂੰ ਦਿੱਲੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਕਿ ਜਲਦ ਉੱਥੇ ਸਫ਼ਰ ਛੋਟਾ ਹੁੰਦਾ ਜਾਵੇ। ਇਹ ਉਹਨਾਂ ਨੇ ਫਿਰੋਜ਼ਪੁਰ ਨੂੰ ਵੀ ਇਹ ਸਹੂਲਤ ਦਿੱਤੀ ਹੈ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਦਿੱਲੀ ਨੂੰ ਜਾਏਗੀ ਫਿਰੋਜ਼ਪੁਰ ਤੋਂ, ਉਹ ਮਨਜ਼ੂਰ ਹੋ ਗਈ ਹੈ। ਉਹਦਾ ਸਮਾਂ ਆਪਣੇ ਕੋਲ ਆ ਗਿਆ ਹੈ ਕਿ 7:55 ਤੇ ਫਿਰੋਜ਼ਪੁਰ ਨੂੰ ਚੱਲੇਗੀ ਤੇ 2:30 ਵਜੇ ਜਾ ਕੇ ਦਿੱਲੀ ਜਾ ਕੇ ਪਹੁੰਚੇਗੀ। ਇਹ ਜਾਏਗੀ ਵਾਇਆ ਫਰੀਦਕੋਟ, ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ ਤੇ ਨਵੀਂ ਦਿੱਲੀ। ਉੱਥੋਂ ਵਾਪਸ ਚੱਲੇਗੀ 4 ਵਜੇ ਤੇ ਰਾਤ ਨੂੰ ਇੱਥੇ ਆ ਕੇ 10:30 ਵਜੇ ਫਿਰੋਜ਼ਪੁਰ ਵਾਪਸ ਇੱਥੇ ਆ ਕੇ ਹਾਲਟ ਕਰੇਗੀ। ਅਸੀਂ ਮੰਗ ਤੱਕ ਕੀਤੀ ਸੀ ਕਿ ਫਾਜ਼ਿਲਕਾ ਨੂੰ ਵੀ ਵਿੱਚ ਲਿਆ ਜਾਏ, ਪਰ ਕੁਝ ਟੈਕਨੀਕਲ ਰੀਜ਼ਨਸ ਦੇ ਕਾਰਨ ਉਹਨਾਂ ਨੂੰ ਲੈ ਨਹੀਂ ਸਕੇ, ਕਿਉਂਕਿ ਇੱਥੇ ਕਈ ਸਹੂਲਤਾਂ ਉੱਥੇ ਨਹੀਂ ਹੈਗੀਆਂ ਜਿਹੜੀਆਂ ਕਿ ਇੱਥੇ ਟ੍ਰੇਨ ਨੂੰ ਚਾਹੀਦੀਆਂ ਹੁੰਦੀਆਂ, ਵਾਸ਼ਰੀ ਵਗੈਰਾ। ਪਰ ਉਹ ਵੀ ਜਲਦ ਅਸੀਂ ਉਹ ਮੰਗ ਕੀਤੀ ਹੋਈ ਹੈ ਤੇ ਮੈਨੂੰ ਉਮੀਦ ਹੈ ਕਿ ਇਸ ਜਿਹੜਾ ਆਹ ਕਦਮ ਹੈਗਾ, ਜਿਹੜਾ ਵੰਦੇ ਭਾਰਤ ਸ਼ੁਰੂ ਹੋ ਰਹੀ ਹੈ, ਉਹ ਫਿਰੋਜ਼ਪੁਰ ਨੂੰ ਬਹੁਤ ਵੱਡੀ ਤਰੱਕੀ ਦੇ ਰਾਹ ਤੇ ਲੈ ਕੇ ਜਾਏਗੀ। ਫਿਰੋਜ਼ਪੁਰ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ, ਸਾਰੀ ਦਿੱਲੀ ਦੇ ਨਾਲ ਜੋੜਨ ਦੇ ਵਾਸਤੇ ਸਾਰੇ ਵਰਗਾਂ ਨੂੰ ਮਿਲੇਗੀ। ਤੋ ਮੈਂ ਮੋਦੀ ਜੀ ਦਾ, ਖਾਸ ਕਰਕੇ ਅਮਿਤ ਸ਼ਾਹ ਜੀ ਦਾ ਤੇ ਵੈਸ਼ਨਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਮੰਗ ਦਿੱਤੀ ਤੇ ਉਹਨਾਂ ਨੇ ਇਹ ਮੰਗ ਬਗੈਰ ਕਿਸੇ ਡਿਲੇ ਤੋਂ ਉਹਨਾਂ ਨੇ ਇਹ ਮਨਜ਼ੂਰ ਕੀਤੀ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।